ਵੱਲੋਂ ਪਹਿਲੀ ਵਾਰ ਮਦਦ ਹੋਈ ਹੈ ਕਿਸੇ ਦੁਕਾਨ ਦੁਕਾਨਦਾਰਾਂ ਦੀ। ਬਹੁਤ ਵਧੀਆ ਉਪਰਾਲਾ ਕੀਤਾ ਬਹਿਲ ਸਾਹਿਬ ਨੇ। ਆਹ ਸਾਨੂੰ ਅੱਜ ਉਹਨਾਂ ਨੇ ਚੈੱਕ ਉਹਨਾਂ ਨੇ ਦਿੱਤੇ ਨੇ ਤੇ ਬਹੁਤ ਸ਼ੁਕਰੀਆ ਪੰਜਾਬ ਸਰਕਾਰ ਦਾ, ਡੀਸੀ ਸਾਹਿਬ ਦਾ, ਬਹਿਲ ਸਾਹਿਬ ਦਾ, ਬਹੁਤ ਬਹੁਤ ਸ਼ੁਕਰੀਆ ਜੀ।
ਪੰਜਾਬ 'ਚ ਪਹਿਲਾਂ ਕਦੀ ਇਦਾਂ ਹੋਇਆ ਵੀ ਜਿਹੜੀ ਅੱਗ ਲੱਗੇ ਇਸ ਤਰ੍ਹਾਂ ਮਿਲਿਆ ਮੁਆਵਜ਼ਾ?
ਨਾ ਜੀ ਨਾ, ਇਹ ਤੇ ਸਾਨੂੰ ਵੀ ਉਮੀਦ ਨਹੀਂ ਸੀਗੀ, ਪਰ ਬਹਿਲ ਸਾਹਿਬ ਨੇ ਜੋ ਦੌੜ ਭੱਜ ਕਰਕੇ ਜੋ ਸਾਡੇ ਵਾਸਤੇ ਕੀਤਾ, ਮਤਲਬ ਬਹੁਤ ਪਹਿਲੀ ਵਾਰ ਹੋਇਆ ਹੈ ਤਾਂ।
ਕਿੰਨੇ ਕਿੰਨੇ ਚੈੱਕ ਦਿੱਤੇ ਗਏ?
ਸਾਨੂੰ ਲੱਖ ਲੱਖ ਰੁਪਏ ਦਾ ਚੈੱਕ।
ਲੱਗਦਾ ਵੱਡੀ ਰਾਹਤ ਮਿਲੀ ਹੈਗੀ ਹੈ।
ਦੇਖੋ ਜੀ, ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ ਤੇ ਇਹ ਤੇ ਫਿਰ ਵੀ ਬਹੁਤ ਕੁਛ ਹੈ।
ਮੇਰਾ ਨਾਮ ਗੋਪਾਲ ਨਾਥ ਕੌਸ਼ਲ ਹੈ, ਮੈਂ ਕੌਸ਼ਲ ਕਲੈਕਸ਼ਨ ਦਾ ਮਾਲਿਕ ਹਾਂ। ਇਹ ਪੰਜਾਬ ਸਰਕਾਰ ਨੇ ਔਰ ਡੀਸੀ ਸਾਹਿਬ ਤੋਂ ਰ- ਰਮਨ ਬਹਿਲ ਜੀ ਦੇ ਸਦਕਾ ਸਾਨੂੰ ਕੰਪਨਸੇਸ਼ਨ ਮਿਲੀ ਹੈ, ਜਿਹਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦੇ। ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਛੋਟੇ ਵਪਾਰੀਆਂ ਲਈ ਇੱਕ ਕੰਪਨਸੇਸ਼ਨ ਸਹਾਇਤਾ ਸ਼ੁਰੂ ਕੀਤੀ ਗਈ ਹੈ। ਪਹਿਲਾ ਚੈੱਕ ਮੈਨੂੰ ਮਿਲਿਆ ਡੀਸੀ ਸਾਹਿਬ ਨੇ, ਹਾਂਜੀ ਨੋ ਡੀਸੀ ਸਾਹਿਬ ਨੇ ਸਪੈਸ਼ਲੀ ਕਿਹਾ ਕਿ ਇਹ ਪਹਿਲਾ ਚੈੱਕ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਛੋਟੇ ਵਪਾਰੀਆਂ ਲਈ ਕੰਪਨਸੇਸ਼ਨ ਦੇ ਤੌਰ ਤੇ ਦਿੱਤਾ ਜਾਂਦਾ ਪਿਆ। ਔਰ ਮੇਰੀ ਵੱਲ- ਮੇਰੇ ਵੱਲੋਂ ਸਾਰੀ ਅ, ਪੰਜਾਬ ਸਰਕਾਰ ਨੂੰ ਗੁੰਜ- ਅ, ਗੁਜ਼ਾਰਿਸ਼ ਹੈਗੀ ਹੈ ਕਿ ਇਹ ਸਹਾਇਤਾ ਰਾਸ਼ੀ ਸਾਰੇ ਵਪਾਰੀਆਂ ਲਈ ਇੱਕ ਪਾਲਿਸੀ ਬਣਾ ਕੇ ਸ਼ੁਰੂ ਕੀਤੀ ਜਾਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਇਸ ਛੋਟੀ ਮੋਟੀ ਸਹਾਇਤਾ ਤੋਂ ਵਾਂਝਾ ਨਾ ਰਹਿ ਜਾਏ। ਧੰਨਵਾਦ।
ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅ, ਸ਼ਹਿਰ ਦੇ ਵਿੱਚ ਅ, ਸੱਤ ਦੁਕਾਨਾਂ ਨੂੰ ਅੱਗ ਲੱਗ ਗਈ ਸੀਗੀ ਐਂਡ ਉਹਨਾਂ ਦਾ ਜਿਹੜੇ ਅ, ਸਾਡੇ ਦੁਕਾਨਦਾਰ ਸੀਗੇ, ਸਾਡੇ ਜਿਹੜੇ ਅ, ਭਰਾ ਸੀਗੇ, ਉਹਨਾਂ ਦੀਆਂ ਦੁਕਾਨਾਂ ਨੂੰ ਅੱਗ ਲੱਗੀ, ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਸੋ ਇਹਦੇ ਮੱਦੇਨਜ਼ਰ ਅਸੀਂ ਅ, ਸਰਕਾਰ ਨੂੰ ਇਹਨਾਂ ਦਾ ਕੇਸ ਭੇਜਿਆ ਸੀਗਾ, ਕਿਉਂਕਿ ਕੋਈ ਵੀ ਪਾਲਿਸੀ ਐਟ ਪ੍ਰੈਜ਼ੈਂਟ ਇੱਦਾਂ ਦੀ ਨਹੀਂ ਹੈ ਜਿਸ 'ਚ ਇਹਨਾਂ ਨੂੰ ਆਪਾਂ ਰਿਲੀਫ ਦੇ ਸਕਦੇ ਹਾਂ। ਸੋ ਅਸੀਂ ਸੀਐਮ ਰਿਲੀਫ ਦੇ ਵਿੱਚ ਇਹਨਾਂ ਦਾ ਕੇਸ ਭੇਜਿਆ ਸੀਗਾ ਐਂਡ ਮੈਨੂੰ ਅ, ਬੜੀ ਖੁਸ਼ੀ ਹੈ ਕਿ ਸੀਐਮ ਸਾਹਿਬ ਨੇ ਬੜੀ ਜਲਦੀ ਇਹਨਾਂ ਦਾ ਕੇਸ ਜਿਹੜਾ ਹੈਗਾ ਅਪਰੂਵ ਕਰਕੇ ਭੇਜ ਦਿੱਤਾ, ਜਿਹਦੇ ਮੱਦੇਨਜ਼ਰ ਅਸੀਂ ਅੱਜ ਇਹਨਾਂ ਸੱਤਾਂ ਦੁਕਾਨਦਾਰਾਂ ਨੂੰ ਇੱਕ ਇੱਕ ਲੱਖ ਦੀ ਰਾਹਤ ਰਾਸ਼ੀ ਅ, ਪੰਜਾਬ ਸਰਕਾਰ ਵੱਲੋਂ ਅੱਜ ਦਿੱਤੀ ਹੈਗੀ ਹੈ। ਅ, ਅ, ਇਹ ਕਾਫੀ ਵੱਡਾ ਨੁਕਸਾਨ ਹੋਇਆ ਸੀ। ਇਸ ਨੁਕਸਾਨ ਦੇ ਦੌਰਾਨ ਜਿਹੜੀਆਂ ਕੁਝ ਅਨਿਯਮਿਤਤਾਏਂ ਸਾਨੂੰ ਧਿਆਨ 'ਚ ਆਈਆਂ ਹੈਗੀਆਂ ਫਾਇਰ ਬ੍ਰਿਗੇਡ ਦੇ ਪ੍ਰਤੀ, ਉਹਦੇ ਮੁਤਾਬਿਕ ਵੀ ਅਸੀਂ ਅ, ਕਾਰਵਾਈ ਕਰ ਰਹੇ ਹਾਂ। ਇੱਕ ਰਿਪੋਰਟ ਬਣਾ ਕੇ ਅਸੀਂ ਲੋਕਲ ਗਵਰਨਮੈਂਟ ਦੇ ਡਾਇਰੈਕਟਰ ਸਾਹਿਬ ਨੂੰ ਭੇਜੀ ਹੈਗੀ ਹੈ, ਜਿਸ ਤੇ ਕਿ ਜੋ ਜੋ ਉਹ 'ਚ ਅੱਗੇ ਕੋਰਸ ਕਰੈਕਸ਼ਨ ਹੈ ਉਹਨੂੰ ਵੀ ਆਪਾਂ ਕਰ ਸਕੀਏ, ਤਾਂ ਕਿ ਇਸ ਤਰੀਕੇ ਦੇ ਹਾਦਸਿਆਂ ਤੋਂ ਬਚਿਆ ਜਾ ਸਕੇ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਬੇਨਤੀ ਕਰਾਂਗਾ ਕਿ ਤੁਸੀਂ ਵੀ ਜਿਹੜੇ ਆਪਣੇ ਇਲੈਕਟ੍ਰੀਕਲ ਅਪਲਾਈਐਂਸਿਸ ਹੈਗੇ ਆ, ਸਵਿਚਿਸ ਹੈਗੇ ਆ, ਜਾਂ ਕੋਈ ਇੱਦਾਂ ਦਾ ਪੁਰਾਣਾ ਕੋਈ ਅ, ਬਿਜਲੀ ਦਾ ਕੋਈ ਸਮਾਨ ਹੈ, ਜਿਹੜਾ ਪੱਖਾ ਹੁੰਦਾ ਕਈ ਵਾਰੀ ਬਹੁਤ ਪੁਰਾਣਾ ਹੁੰਦਾ, ਚੱਲ ਚੱਲ ਕੇ ਗਰਮ ਹੋ ਜਾਂਦਾ, ਤਾਂ ਉਹ ਤੋਂ ਵੀ ਇਸ ਤਰੀਕੇ ਦਾ ਹਾਦਸਾ, ਅੱਗ ਲੱਗਣ ਦਾ ਖਦਸ਼ਾ ਹੁੰਦਾ। ਸੋ ਇਸ ਤੋਂ ਬਚਿਆ ਬਚਾਅ ਵੀ ਸਭ ਤੋਂ ਵੱਡੀ ਇਹ 'ਚ ਸੁਰੱਖਿਆ ਹੈਗੀ ਹੈ। ਜਿੰਨਾ ਅਸੀਂ ਬਚਾਅ ਕਰ ਲਈਏ ਉਨਾ ਬਿਹਤਰ ਹੈ। ਸੋ ਸਾਰੇ ਦੁਕਾਨਦਾਰ ਭਰਾਵਾਂ ਨੂੰ ਆ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜੀ ਹੈ ਤੇ ਜਿੱਥੇ ਵੀ ਹੈਲਪ ਹੋਏਗੀ, ਅਸੀਂ ਜ਼ਰੂਰ ਪੰਜਾਬ ਸਰਕਾਰ ਦੇ ਥਰੂ ਤੁਹਾਨੂੰ ਇਹ ਹੈਲਪ ਦਵਾਵਾਂਗੇ।
ਕਿੰਨੇ ਸਮੇਂ ਦੇ ਵਿੱਚ ਜਿਹੜਾ ਸਾਰਾ ਪ੍ਰੋਸੈਸ ਹੋ ਗਿਆ?
ਆ ਵਿਦਇਨ ਥ੍ਰੀ ਵੀਕਸ ਹੀ ਅਸੀਂ ਕਰਕੇ ਭੇਜ ਦਿੱਤਾ ਹੈਗਾ ਐਂਡ ਅੱਜ ਇਹਨਾਂ ਨੂੰ ਆਪਾਂ ਚੈੱਕਸ ਡਿਸਟ੍ਰੀਬਿਊਟ ਕਰ ਦਿੱਤਾ।
ਮੇਰਾ ਨਾਮ ਜੀ ਵਰੁਣ ਮਰਵਾਹਾ ਮਿੱਠੂ ਹੈ ਜੀ, ਤੇ ਇਹ ਹਾਦਸਾ ਪਿਛਲੇ ਅ, ਮਹੀਨੇ ਜਦੋਂ ਨੌਂ ਤਰੀਕ ਨੂੰ ਵਾਪਰਿਆ ਸੀ, ਜਿਹਦੇ ਵਿੱਚ ਸੱਤ ਦੁਕਾਨਾਂ ਨੂੰ ਕਾਫੀ ਨੁਕਸਾਨ ਹੋਇਆ ਸੀ। ਇਸ ਵਿੱਚ ਸਰਕਾਰ ਨੇ ਅੱਜ ਜੋ ਦੁਕਾਨਦਾਰਾਂ ਦੀ ਮਦਦ ਕੀਤੀ ਹੈ, ਅਸੀਂ ਉਹਦਾ thanks ਕਰਨ ਵਾਸਤੇ ਅੱਜ ਡੀਸੀ ਸਾਹਿਬ ਕੋਲ ਆਏ ਹਾਂ। ਉਹਨਾਂ ਨਾਲ ਸਾਡੇ ਆਪਣੇ ਸ਼ਹਿਰ ਦੇ ਜਿਹੜੇ ਹਲਕਾ ਇੰਚਾਰਜ, ਉਹ ਚੇਅਰਮੈਨ ਪੰਜਾਬ ਰਮਨ ਬਹਿਲ ਜੀ ਸਾਡੇ ਨਾਲ ਨੇ, ਤੇ ਅਸੀਂ ਇਹ ਸਰਕਾਰ ਨੇ ਜੋ ਸਾਡੀ ਮਦਦ ਕੀਤੀ ਹੈ, ਇਹਦੇ ਬਾਰੇ ਆਪਾਂ ਉਹਨਾਂ ਦਾ ਬਹੁਤ ਬਹੁਤ thanks ਕਰਨਾ ਚਾਹੁੰਦੇ ਹਾਂ ਅਤੇ ਇੱਕ ਸਰਕਾਰ ਅੱਗੇ ਸਿਫਾਰਿਸ਼ ਕਰਨਾ ਚਾਹੁੰਦੇ ਹਾਂ ਕਿ ਇਹ ਪਾਲਿਸੀ ਪੂਰੇ ਪੰਜਾਬ ਦੇ ਵਿੱਚ ਦੁਕਾਨਦਾਰਾਂ ਵਾਸਤੇ ਲਾਗੂ ਕੀਤੀ ਜਾਵੇ, ਤਾਂ ਕਿ ਦੁਕਾਨਦਾਰਾਂ ਨੂੰ ਇਸ ਤਰ੍ਹਾਂ ਦਾ ਕੋਈ ਵੀ ਇੰਸੀਡੈਂਟ ਹੁੰਦਾ ਤੇ ਉਹਦੇ ਵਿੱਚ ਇੱਕ ਮਾਲੀ ਸਹਾਇਤਾ ਮਿਲ ਸਕੇ, ਤਾਂ ਕਿ ਉਹ ਆਪਣਾ ਜੋ ਵੀ ਥੋੜ੍ਹਾ ਬਹੁਤ ਕਾਰੋਬਾਰ ਜਿਹੜਾ ਆਪਣਾ ਸੈੱਟ ਕਰ ਸਕਣ। ਦਿਨ ਤੱਕ ਜੀ ਇੰਨੀਆਂ ਸਰਕਾਰਾਂ ਆਈਆਂ ਵਾ, ਕਿਸੇ ਵੀ ਸਰਕਾਰ ਨੇ ਇੱਦਾਂ ਦੀ ਮਦਦ ਨਹੀਂ ਕੀਤੀ। ਇਹ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਇੱਥੇ ਦੁਕਾਨਦਾਰਾਂ ਦੇ ਹਿੱਤ ਵਿੱਚ ਇਹ ਕੰਮ ਕੀਤਾ। ਸਾਨੂੰ ਅਗਾਂਹ ਵੀ ਆਸ ਹੈ ਕਿ ਇਹ ਜਿਹੜੀ ਪਾਲਿਸੀ ਆ ਪੂਰੇ ਪੰਜਾਬ ਦੇ ਵਿੱਚ ਲਾਗੂ ਕੀਤੀ ਜਾਏਗੀ, ਜਿਹਦੇ ਨਾਲ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਦੁਕਾਨਦਾਰਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਆ ਰਾਹਤ ਮਿਲੇਗੀ।
ਜੀ, ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਮਦਦ ਹੋਈ ਹੈ ਕਿਸੇ ਦੁਕਾਨ ਦੁਕਾਨਦਾਰਾਂ ਦੀ। ਬਹੁਤ ਵਧੀਆ ਉਪਰਾਲਾ ਕੀਤਾ ਬਹਿਲ ਸਾਹਿਬ ਨੇ। ਅੱਜ ਸਾਨੂੰ ਅੱਜ ਉਹਨਾਂ ਨੇ ਚੈੱਕ ਉਹਨਾਂ ਨੇ ਦਿੱਤੇ ਨੇ ਤੇ ਬਹੁਤ ਸ਼ੁਕਰੀਆ ਪੰਜਾਬ ਸਰਕਾਰ ਦਾ, ਡੀਸੀ ਸਾਹਿਬ ਦਾ, ਬਹਿਲ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ। ਇਹ ਤੇ ਸਾਨੂੰ ਵੀ ਉਮੀਦ ਨਹੀਂ ਸੀਗੀ, ਪਰ ਬਹਿਲ ਸਾਹਿਬ ਨੇ ਜੋ ਦੌੜ ਭੱਜ ਕਰਕੇ ਜੋ ਸਾਡੇ ਵਾਸਤੇ ਕੀਤਾ, ਬਹੁਤ ਪਹਿਲੀ ਵਾਰ ਹੋਇਆ ਇੱਦਾਂ। ਦੇਖੋ ਜੀ, ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ ਤੇ ਇਹ ਤੇ ਫਿਰ ਵੀ ਬਹੁਤ ਕੁਛ ਹੈ।
ਵੀਰ ਜੀ, ਮੇਰਾ ਨਾਮ ਹੈਗਾ ਰਜੀਵ ਕੁਮਾਰ। ਇਹ ਜਿਹੜੇ ਚੈੱਕ ਫੜਿਆ, ਇਹ ਬਹਿਲ ਸਾਹਿਬ ਜੀ ਨੇ ਸਾਨੂੰ ਨਾ, ਸਾਡੀ ਦੁਕਾਨਾਂ ਨੂੰ ਅੱਗ ਲੱਗ ਗਈ ਨੌ ਜੂਨ ਨੂੰ, ਉਹਦੇ ਕਰਕੇ ਸਾਨੂੰ ਬੜੀ ਪਰੇਸ਼ਾਨੀ ਸੀ, ਦੁਕਾਨਾਂ ਕਿੱਦਾਂ ਬਣਾਵਾਂਗੇ, ਕੀ ਕਰਾਂਗੇ।
ਹੂੰ।
ਸਾਰੀਆਂ ਦੁਕਾਨਾਂ ਜਿਹੜੀਆਂ ਸੜ ਕੇ ਸੁਆਹ ਹੋ ਗਈਆਂ ਸੀ। ਤੇ ਇਹ ਬਹਿਲ ਸਾਹਿਬ ਜੀ ਅੱਜ ਸਾਨੂੰ ਨਾ ਇਹ ਲੱਖ ਰੁਪਏ ਦਾ ਚੈੱਕ ਦਵਾਇਆ ਜੀ, ਹਾਂਜੀ, ਡੀ ਸੀ ਸਾਹਿਬ ਤੋਂ, ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਜੀ। ਅਗਲਿਆਂ ਨੇ ਸਾਡੀ ਬਾਂਹ ਫੜੀ ਹੈ ਤੇ ਠੀਕ ਆ ਜੀ।
ਭਾਜੀ, ਆਪਣੇ ਆਪ 'ਚ ਪਹਿਲਾ ਮਾਮਲਾ ਵਾ ਜਦੋਂ ਪੰਜਾਬ ਸਰਕਾਰ ਨੇ ਇੱਦਾਂ ਅੱਗ ਪੀੜਤਾਂ ਨੂੰ ਚੈੱਕ ਦਿੱਤੇ ਹੋਣ। ਬਹਿਲ ਸਾਹਿਬ ਨੇ ਇੱਕ ਵੱਡਾ ਉਪਰਾਲਾ ਕੀਤਾ ਵਾ, ਕੀ ਕਹਿਣਾ ਚਾਹੋਗੇ ਬਹਿਲ ਸਾਹਿਬ ਦੀ ਸ਼ਖਸੀਅਤ ਨੂੰ ਲੈ ਕੇ?
ਇਹਦੇ ਯਾਰ ਸਾਡੇ ਜਿਹੜਾ ਗੁਰਦਾਸਪੁਰ 'ਚ ਕਿੰਨੀਆਂ ਦੁਕਾਨਾਂ ਨੂੰ ਅੱਗ ਲੱਗੀ ਆ, ਪੰਜਾਬ 'ਚ ਲੱਗਦੀ ਰਹਿੰਦੀ ਕਿਤੇ ਨਾ ਕਿਤੇ।
ਜੀ।
ਅਸੀਂ ਇਹ ਪਹਿਲੀ ਵਾਰੀ ਹੋਇਆ ਵੀ ਕਿਸੇ ਦ- ਸੜੀਆਂ ਦੁਕਾਨਾਂ ਵਾਲਿਆਂ ਨੂੰ ਵੀ ਕਿਤੇ ਚੈੱਕ ਆਹ ਸਹਾਇਤਾ ਰਾਸ਼ੀ ਜਿਹੜੀ ਦਿੱਤੀ ਗਈ। ਅਸੀਂ ਪਹਿਲੀ ਵਾਰੀ ਵੇਖਿਆ, ਉਹ ਵੀ ਬਹਿਲ ਸਾਹਿਬ ਦੀ ਇਹ, ਮਦਦ ਨਾਲ ਸਾਨੂੰ ਦਿੱਤਿਆ ਗਿਆ ਵਾ ਸਾਰਾ ਚੈੱਕ। ਹਾਂਜੀ, ਇਹ ਇਹ ਸਾਰੇ ਜਿਹੜੇ ਚੈੱਕ ਚੈੱਕ ਦਿੱਤੇ ਗਏ ਇੱਕ ਇੱਕ ਲੱਖ ਰੁਪਏ ਦੇ, ਅਸੀਂ ਇਹਦੇ ਵਾਸਤੇ ਬਹਿਲ ਸਾਹਿਬ ਦੇ ਬਹੁਤ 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 ਧੰਨਵਾਦ ਹਾਂ। ਠੀਕ ਹੈ ਜੀ।